ਉਹ ਗਗਨੇ।
ਹਾਂ ਬਾਈ।
ਆ ਕਿਹਦੇ ਗੰਢੇ ਪੱਟਦਾ ਫਿਰਦਾ?
ਬਾਈ ਯਾਰ, ਆ ਗੰਢੇ ਬਾਈ ਯਾਰ, ਜ਼ਿੰਦਗੀ 'ਚ ਇਹੋ ਜਿਹੇ ਗੰਢੇ ਨਹੀਂ ਦੇਖੇ ਬਾਈ ਯਾਰ, ਦੱਸ।
ਆਹਾ।
ਆਹ ਦੇਖ ਬਾਈ ਯਾਰ, ਲੈ।
ਓਏ ਮੈਨੂੰ ਮੱਲਾ ਲੱਗਦੇ ਹੀ ਇਹਦਾ।
ਆਹ ਦੇਖ ਬਾਈ।
ਉਹ ਗਗਨੇ, ਇਹਦਾ ਮੇਰੇ ਹਿਸਾਬ ਨਾਲ 150 150, 200-200 ਗ੍ਰਾਮ ਦੇ ਆ।
ਹਾਂ ਬਾਈ। ਬਾਈ ਮੌਜ ਨਾਲ ਗੰਢਾ ਪੂਰਾ ਭਾਰਾ ਬਾਈ, ਪੂਰਾ ਭਾਰਾ ਗੰਢਾ ਬਾਈ।
ਹੈਂ? ਪੂਰੇ ਪਾਈਏ ਦੇ ਨੇੜੇ ਤੇੜਾ।
ਆਹ ਦੇਖ ਬਾਈ ਯਾਰ, ਤੂੰ ਦੇਖ ਗੰਢੇ ਦੇਖ ਲੈ।
ਦਿਖਾਈ ਮੜੇ। ਉਹ ਵਾਹ, ਮੱਲਾ ਰਿਜ਼ਲਟ ਗੰਢਿਆਂ ਦਾ ਤੁਸੀਂ ਦੇਖ ਕੇ ਨਾ ਹੈਰਾਨ ਹੋ ਜਾਓਗੇ, ਹੈਰਾਨ।
ਲੈ।
ਤੇ ਗਗਨੇ ਹੁਣ ਦੱਸ।
ਆਹ ਦੇਖ, ਹੋਰ ਦੇਖ ਬਾਈ ਕਿੰਨੇ ਘੈਂਟ ਘੈਂਟ ਗੰਢੇ ਪੂਰੀ ਸਿਰਾ ਲੱਗ।
ਹਾਂ, ਤੇ ਗਗਨੇ, ਤੇ ਲਾਏ ਪਤਾ ਕਿੰਨਾ ਨੇ ਆ ਇਹ?
ਹਾਂ ਬਾਈ। ਕਿੰਨਾ ਨੇ ਲਾਏ ਬਾਈ?
ਤੇ ਲਵਾਏ ਪਤਾ ਕਿਹਨੇ ਆ?
ਕਿਹਨੇ ਲਵਾਏ ਆ ਬਾਈ?
ਆਪਣੇ ਏਰੀਏ ਦਾ ਪਨੀਰੀਆਂ ਦਾ ਬਾਦਸ਼ਾਹ ਜਿਹਨੂੰ ਕਹਿੰਦੇ ਆ ਬਾਈ ਸਰਜੀਤ ਰਾਊਕੇ ਵਾਲਾ, ਉਹਦੇ ਲਵਾਏ ਵਾ।
ਹਾਂ ਬਾਈ, ਫਿਰ ਤਾਂ ਮਲਾਈ ਬਾਈ ਨੂੰ ਯਾਰ।
ਬਾਈ ਸਰਜੀਤ, ਮਾੜਾ ਜਿਹਾ ਦੱਸੀਗਾ ਕਿਹੜੀ ਨਸਲ ਆ ਇਹ ਹੈ?
ਇਹ ਬਾਈ ਆਪਣਾ ਘਰ ਦਾ ਪਿਆਜ਼ ਆ, ਜਿਵੇਂ ਘਰ ਦਾ ਬੀਜ ਤਿਆਰ ਕਰਦੇ ਆ ਆਪਣਾ ਘਰ ਦਾ, ਇਹ ਬਹੁਤ ਵਧੀਆ ਬੀਜ ਆ।
ਜੀ। ਹਾਂਜੀ। ਅੱਛਾ, ਮੰਨ ਲਾ ਵੀ ਇਹ ਆਪਾਂ ਲੰਮੇ ਸਮੇਂ ਤਾਈਂ ਸਟੋਰ ਕਰਕੇ ਰੱਖ ਸਕਦੇ ਹਾਂ?
ਹਾਂ, ਸਟੋਰ ਵੀ ਲੰਮਾ ਟਾਈਮ ਰਹਿ ਜਾਂਦੇ ਆ ਤੇ ਬਾਕੀ ਸਾਈਜ਼ ਇਹਦਾ ਬਹੁਤ ਵਧੀਆ ਬਣਦਾ, ਝਾੜ ਇਹਦਾ ਘੱਟ ਤੋਂ ਘੱਟ 150 ਕੁਇੰਟਲ ਕਿੱਲੇ ਦਾ ਇਹ।
ਜੀ। ਤੇ ਬਾਈ ਸਰਜੀਤ ਨੂੰ ਕੋਈ ਲਾਂਭਾ ਲੂੰਬਾ ਤਾਂ ਨਹੀਂ ਦੇਣਾ?
ਨਹੀਂ, ਲਾਂਭਾ ਕੋਈ ਨਹੀਂ। ਜਿਹੜਾ ਇਹਨਾਂ ਨੇ ਕਿਹਾ ਸੀ ਉਦੋਂ ਵੱਧ ਕੇ ਪਨੀਰੀ ਨਿਕਲੀ, ਕੋਈ ਗੰਢੇਲ ਨਹੀਂ ਨਿਕਲੀ ਜੀ। ਅੱਗੇ ਅਸੀਂ ਟਾਕੀ ਪਿਆਜ਼ ਲਿਆਉਂਦੇ, ਉਹਦੇ ਵਿੱਚ ਵੀ ਕੋਈ ਗੰਢੇਲ ਨਹੀਂ ਹੁੰਦੀ, ਇਹਦੇ ਵਿੱਚ ਵੀ ਕੋਈ ਗੰਢੇਲ ਨਹੀਂ ਜੀ।
ਤੇ ਮੇਰੇ ਹਿਸਾਬ ਨਾਲ ਜਿੱਥੋਂ ਦਾ ਮੇਰਾ ਆਈਡੀਆ ਵੀ ਇਹ 10 12 ਕੀ ਗੰਢੇ 1.5 ਕਿਲੋ ਦੇ ਨੇੜੇ ਤੇੜੇ ਹੋ ਜਾਣਗੇ ਬਾਈ,
ਹਾਂਜੀ, ਹਾਂਜੀ, ਹੈਗੇ ਆ ਜੀ, ਹੈਗੇ ਆ।
ਹੋ ਜਾਣੇ 1.5 ਕਿਲੋ ਆਰਾਮ ਨਾਲ।
ਹਨਾ?
ਹਾਂਜੀ ਹਾਂਜੀ, ਆਪਦੀ ਘੱਲੀ ਸੀ ਪਨੀਰੀ ਵੀ, ਇਹਨਾਂ ਨੇ ਖੁਦ ਆਪ ਛੱਡ ਕੇ ਗਏ ਸੀਗੇ ਜੀ।
ਅੱਛਾ, ਖੁਦ ਬਾਈ ਹੁਣੀ ਆਪ ਪਨੀਰੀ ਛੱਡ ਕੇ ਗਏ ਆ।
ਹਾਂਜੀ ਹਾਂਜੀ।
ਤੇ ਬਾਈ ਆਪਣੇ ਕੋਲੇ ਹੋਰ ਕਿਹੜੀ ਕਿਹੜੀ ਵੈਰਾਈਟੀ ਰਹਿ ਜਾਂਦੀ ਆ, ਜੇ ਕਿਸੇ ਨੇ ਹੋਰ ਮੰਨ ਲਾ ਵੀ ਮੂਹਰੇ ਕਿਸੇ ਨੇ ਜੇ ਲਾਉਣਾ ਹੋਵੇ?
ਹੋਰ ਆਪਣੇ ਕੋਲੇ ਇਸ ਤੋਂ ਬਾਅਦ ਗੋਭੀ ਦਾ ਸੀਜ਼ਨ ਚੱਲਣਾ, ਗੋਭੀ ਦੀ ਕੋਈ ਪਨੀਰੀ ਲੈ ਲਓ, ਹਾਈਬ੍ਰਿਡ, ਦੇਸੀ, ਤੇ ਬਾਕੀ ਝੋਨੇ ਦੀ ਪਨੀਰੀ ਵੀ ਆਪਣੀ 2 ਏਕੜ ਬੀਜੀ ਵੀ ਆ।
ਜੀ ਜੀ ਜੀ, ਬੁੱਕ ਕਰਾ ਸਕਦਾ।
ਝੋਨੇ ਦੀ ਪਨੀਰੀ ਲੈਣੀ ਕਿਸੇ ਨੇ, ਉਹ ਵੀ ਪਹਿਲਾਂ ਬੁੱਕ ਕਰਾ ਸਕਦਾ, ਝੋਨੇ ਦੀ ਪਨੀਰੀ ਮਿਲ ਜੂਗੀ।
ਮੰਨ ਲਾ ਯਾਰ ਤੁਹਾਡਾ ਨਾ ਮਨ ਨਾ ਇੰਨਾ ਬਾਗੋ ਬਾਗ ਹੋ ਜਾਊਗਾ, ਰਿਜ਼ਲਟ ਤੁਹਾਡੇ ਸਾਹਮਣੇ ਆ। ਦੇਖੋ ਇੱਧਰ, ਮੰਨ ਲਾ ਵੀ ਬਾਈ ਸਰਜੀਤ ਨੇ ਬਾਈ ਹੁਣਾਂ ਨੂੰ ਲਵਾਏ ਸੀਗੇ ਗੰਢੇ, ਆਹ ਬਾਈ ਖੜਾ ਏ। ਮੰਨ ਲਾ ਵੀ ਆਹ ਬਾਈ ਹੁਣਾਂ ਨੂੰ ਗੰਢੇ ਲਵਾਏ ਆ, ਬਾਈ ਕਹਿੰਦਾ ਮੇਰਾ ਇੰਨਾ ਮਨ ਸੰਤੁਸ਼ਟ ਆ ਨਾ ਵੀ ਪੁੱਛੋ ਹੀ ਨਾ ਤੁਸੀਂ। ਮੰਨ ਲਾ ਵੀ ਜਿਹੜੇ ਗੰਢਾ ਤੁਸੀਂ ਮਰਜ਼ੀ, ਆਹ ਦੇਖੋ ਹੁਣ ਮੈਨੂੰ ਕਹਿੰਦਾ ਕੈਮਰਾ ਮਾੜਾ ਥੱਲੇ ਮਾਰ ਕੇ ਦਿਖਾਈ, ਲੈ ਮੈਂ ਪੱਟਣ ਲੱਗਿਆ ਹੁਣ, ਆਹ ਦੇਖੋ ਇੱਧਰ, ਲੈ ਇਹ ਆਹ ਪੱਟਣ ਲੱਗਿਆ, ਲੈ ਦੇਖੋ ਇੱਧਰ, ਆਹ ਪੱਟਣ ਲੱਗਿਆ, ਲੈ ਦੇਖੋ ਇੱਧਰ, ਆਹ ਪੱਟਣ ਲੱਗਿਆ, ਲੈ। ਮੰਨ ਲਾ ਯਾਰ ਜਿਹੜਾ ਗੰਢਾ ਵੀ ਪੱਟਦੇ ਆਂ ਅਸੀਂ ਹੱਥ 'ਚ ਕਰਦੇ ਆਂ ਆਪਦੇ, ਤਾਂ ਉਹ ਮੇਰੇ ਹਿਸਾਬ ਨਾਲ 200 ਗ੍ਰਾਮ 250 ਗ੍ਰਾਮ ਕਿ ਸਾਡੇ ਏਰੀਏ 'ਚ ਬਾਈ ਸਰਜੀਤ ਹੋਣਾ ਦਾ ਨਾ ਨਾਂ ਯਾਰ, ਮੰਨ ਲਾ ਵੀ ਇੱਕ ਜਿਹੜੇ ਆਹ ਆਪਾਂ ਸਬਜ਼ੀਆਂ ਪੱਧਰ ਤੇ ਆ ਨਾ, ਬਾਈ ਸਰਜੀਤ ਦਾ ਪੂਰਾ ਏਰੀਏ 'ਤੇ ਨਾਂ ਹੈ। ਕੁਆਲਿਟੀ ਐਸੀ ਬਾਈ ਦਿੰਦਾ ਨਾ ਤੇ ਨਾ ਐਵੇਂ ਨਹੀਂ ਬਣਿਆ ਹੋਇਆ ਬਾਈ, ਕਿਉਂਕਿ ਕੁਆਲਿਟੀ ਦਿੰਦਾ ਏ। ਜਦੋਂ ਨੰਬਰ ਬਾਈ ਹੋਣਾ ਦਾ ਸਕਰੀਨ ਤੇ ਚੱਲਦਾ ਏ, ਜੇ ਕਿਸੇ ਸੱਜਣ ਬੇਲੀ ਨੇ ਹਨਾ ਪਨੀਰੀ ਲੈਣੀ ਹੋਵੇ ਗੰਢਿਆਂ ਨੂੰ ਗਾਂਹ ਵਾਸਤੇ ਲਾਉਣ ਨੂੰ, ਬੀਜ ਲੈਣਾ ਤਾਂ ਤੁਸੀਂ ਬੀਜ ਵੀ ਮਿਲ ਜੂਗਾ, ਬਾਈ ਹੁਣੀ ਬੀਜ ਵੀ ਤਿਆਰ ਕਰਦੇ ਆ।
ਬੀਜ ਲੈਣਾ, ਬੀਜ ਵੀ ਮਿਲ ਜੂ।
ਜੇ ਤੁਸੀਂ ਪਨੀਰੀ ਲੈਣੀ ਆ ਤਾਂ ਉਹਦਾ ਰਿਜ਼ਲਟ ਆ ਤੁਸੀਂ ਤੁਹਾਡੇ ਸਾਹਮਣੇ ਹੈਗਾ। ਜਿਹੜੇ ਮਾੜਾ ਕੈਮਰਾ ਇੱਧਰ ਨੂੰ ਕਰਕੇ ਦਿਖਾ ਦੇ ਕਰ, ਦੇਖੋ ਇੱਧਰ ਆਹ ਗੰਢਿਆਂ ਦਾ ਰਿਜ਼ਲਟ ਆ।
ਆਮ ਹੀ ਤੁਸੀਂ ਨਾ ਕਿਤੇ ਹੋਰ ਐ ਲੋਕਲ ਜੇ ਬੰਦੇ ਤੋਂ ਪਨੀਰੀ ਲੈ ਕੇ ਲਾ ਲੈਂਦੇ ਆ ਤਾਂ ਆਹ ਸਵਾਦ ਨਹੀਂ ਆਉਂਦਾ ਜੇ ਇਹਦਾ ਸਵਾਦ ਬਾਈ ਸਰਜੀਤ ਹੋਣੀ ਪਨੀਰ ਵਾਲਾ ਸਬਜ਼ੀ ਦਾ ਕੰਮ ਕਰਦੇ ਆ ਤਾਂ ਉਹ ਥਾਂ ਥਾਂ ਤੇ ਜਾ ਕੇ ਇੱਕ ਪਰੇਸ਼ਾਨ ਜੇ ਹੋਏ ਬੈਠੇ ਹੁੰਦੇ ਆ ਨਾ ਵੀ ਉਹ ਤੋਂ ਵੀ ਲੈ ਜਾਂਦੇ, ਉਹ ਤੋਂ ਵੀ ਲੈ, ਤਾਂ ਮੇਰੇ ਕਹਿਣੇ ਤੇ ਤੁਸੀਂ ਬਾਈ ਸਰਜੀਤ ਨਾਲ ਲਾਜ਼ਮੀ ਕੰਟੈਕਟ ਕਰਿਓ।
ਜਿਹੜਾ ਦੋ ਮਰਲੇ ਵੀ ਲਾ ਲੂਗਾ, 2 ਕੁਇੰਟਲ ਘੱਟੋ ਘੱਟ ਗੰਢੇ ਹੋ ਜਾਣਗੇ ਉਹਦੇ।
ਹਾਂ, 2 ਕਵੱਨਟਲ ਹੋ ਜਾਂਦੇ।
ਹਾਂ।
ਬਾਈ ਸਰਜੀਤ ਨਾਲ ਤੁਸੀਂ ਲਾਜ਼ਮੀ ਕੰਟੈਕਟ ਕਰੋ, ਨੰਬਰ ਬਾਈ ਦਾ ਸਕਰੀਨ ਤੇ।